22 ਅਕਤੂਬਰ ਨੂੰ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਇੱਕ ਲੈਫਟੀਨੈਂਟ ਵਿਜੇ ਨਰਵਾਲ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਦੀ ਧਰਮ ਪਤਨੀ ਹਿਮਾਂਸ਼ੀ ਵੱਲੋਂ ਅੱਜ ਇੱਕ ਵੀਡੀਓ ਪਾਈ ਗਈ ਹੈ, ਜਿਹੜੀ ਅਸਲ 'ਚ ਭਾਰਤੀ ਸੱਭਿਆਚਾਰ ਹੈ, ਜਿਹ 'ਚ ਅਸਲੀ ਮਾਨਵਤਾ ਆ, ਇਹਦੇ ਵਿੱਚ ਇਨਸਾਨੀਅਤ ਚਮਕਦੀ ਹੈ। ਅੱਜ ਉਹਨੇ ਇੱਕ ਵੀਡੀਓ ਪਾਈ ਹੈ, ਉਹਨੇ ਇਹ ਕਿਹਾ, ਮੇਰਾ ਪਤੀ ਮਾਰ ਦਿੱਤਾ ਗਿਆ, ਅਸੀਂ ਦੋਸ਼ੀਆਂ ਨੂੰ ਸਜ਼ਾ ਚਾਹੁੰਦੇ ਹਾਂ, ਪਰ ਇਸ ਕੰਮ ਲਈ ਪਾਕਿਸਤਾਨ ਤੇ ਕਸ਼ਮੀਰੀਆਂ ਨੂੰ ਆਪਣੇ ਦੁਸ਼ਮਣ ਨਾ ਬਣਾਓ, ਮੁਸਲਮਾਨਾਂ ਤੇ ਕਸ਼ਮੀਰੀਆਂ ਨੂੰ ਦੁਸ਼ਮਣ ਨਾ ਬਣਾਓ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਸ਼ਾਂਤੀ ਚਾਹੀਦੀ ਹੈ। ਬਸ ਇਹ ਸੁਣ ਕੇ ਫਿਰ ਜਿਹੜਾ ਸੰਘ ਪਰਿਵਾਰ ਹੈ, ਉਹਨੂੰ ਅੱਗ ਲੱਗ ਗਈ। ਉਹਨਾਂ ਨੂੰ ਤਾਂ ਇਦਾਂ ਲੱਗਾ ਜਿਵੇਂ ਵੀ ਅੱਤਵਾਦੀਆਂ ਦਾ ਤਾਂ ਸੁਪਨਾ ਪੂਰਾ ਹੀ ਨਹੀਂ ਹੋਣਾ ਜੇ ਇਹ ਗੱਲ ਹੋ ਗਈ ਤਾਂ। ਜੇ ਹਿੰਦੂ ਮੁਸਲਮਾਨ ਦਾ ਫਸਾਦ ਨਾ ਵਧਿਆ, ਜੇ ਇਹਨਾਂ 'ਚ ਤਰੇੜ ਨਾ ਵਧੀ, ਤਾਂ ਜਿਹੜਾ ਕਾਰਜ ਉਹ ਅੱਤਵਾਦੀ ਕਰਨਾ ਚਾਹੁੰਦੇ ਸੀ, ਉਹ ਤਾਂ ਪੂਰਾ ਹੀ ਨਾ ਹੋਇਆ। ਉਹਨੂੰ ਫਿਰ ਪੂਰਾ ਕਰਨ ਲਈ ਜਿਹੜੇ ਸੰਘ ਪਰਿਵਾਰ ਦੇ ਮੈਂਬਰ ਆ, ਉਹਨਾਂ ਨੇ ਫਿਰ ਜਿਹੜੀਆਂ ਜ਼ਬਾਨ ਬੋਲੀ ਆ ਉਸ ਹਿਮਾਂਸ਼ੀ ਕੁੜੀ ਵਾਸਤੇ, ਉਹ ਸੁਣਨ ਵਾਲੀ ਵੀ ਨਹੀਂ ਹੈ। ਇਹਦਾ ਪਤੀ ਮਰ ਗਿਆ, ਇਹਨੂੰ ਉੱਥੇ ਕੋਈ ਮੌਲਾਨਾ ਮਿਲ ਗਿਆ ਹੋਣਾ, ਕੋਈ ਮੁਸਲਮਾਨ ਇਹਦਾ ਪਤੀ ਬਣਨ ਵਾਲਾ ਹੋਣਾ ਕੋਈ। ਉਹਦੇ ਅਖਲਾਕ ਤੇ ਉਹਨੂੰ ਇੰਨੀਆਂ ਭੱਦੀਆਂ ਗਾਲਾਂ ਕੱਢੀਆਂ ਜਿਹੜੀਆਂ ਭਾਰਤੀ ਲੋਕੋ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ। ਇਹ ਅਸਲ 'ਚ ਇਰਾਦਾ ਅੱਤਵਾਦੀਆਂ ਦਾ ਤੇ ਇਹੀ ਇਰਾਦਾ ਸੰਘ ਪਰਿਵਾਰ ਦੇ ਮੈਂਬਰਾਂ ਦਾ ਆ। ਦੋਨਾਂ ਦਾ ਇਰਾਦਾ ਇੱਕ ਆ ਵੀ ਕਾਰਾ ਉਹ ਕਰੋ ਜਿਹਦੇ ਨਾਲ ਹਿੰਦੂ ਮੁਸਲਮਾਨ ਭਾਈਚਾਰਾ ਟੁੱਟ ਜਾਏ, ਲੋਕਾਂ 'ਚ ਨਫ਼ਰਤ ਪੈਦਾ ਹੋ ਜਾਏ ਤੇ ਫਿਰ ਨਫ਼ਰਤ ਪੈਦਾ ਹੋ ਕੇ ਫਿਰ ਫਿਰਕੂ ਫਸਾਦ ਸ਼ੁਰੂ ਹੋ ਜਾਣ। ਇਹਦੇ ਨਾਲ ਫਿਰ ਉਹਨਾਂ ਦੀਆਂ ਮੌਜਾਂ ਆ, ਉਹ ਤਾੜੀਆਂ ਮਾਰਨਗੇ ਫਿਰ ਬਹਿ ਕੇ। ਉਹਨਾਂ ਦਾ ਆਦਰਸ਼ ਨਹੀਂ ਹੈ। ਉਹਨਾਂ ਦਾ ਆਦਰਸ਼ ਤਾਂ ਉਹ ਆ ਜਿਹੜਾ ਅੱਗ ਲਾਉਂਦਾ ਹੋਵੇ। ਪਰ ਭਾਰਤੀ ਲੋਕਾਂ ਦਾ ਆਦਰਸ਼ ਆ ਮਦਨ ਲਾਲ ਢੀਂਗਰਾ, ਜਿਹਨੂੰ ਫਾਂਸੀ ਲਾ ਦਿੱਤਾ ਗਿਆ ਸੀ, ਜਿਹਦੇ ਪਰਿਵਾਰ ਵਾਲੇ ਬਹੁਤ ਅਮੀਰ ਮੈਂਬਰ ਸਨ, ਪਰ ਅੰਗਰੇਜ਼ਾਂ ਦੇ ਖਿਲਾਫ ਮਦਨ ਲਾਲ ਢੀਂਗਰਾ ਦੇ ਮਨ 'ਚ ਇੱਕ ਚਿੰਗ ਜਾਗੀ ਆਜ਼ਾਦੀ ਦੀ, ਉਹ ਫਿਰ ਫਾਂਸੀ ਦਾ ਰੱਸਾ ਚੁੰਮ ਗਿਆ। ਇਹ ਵੀ ਕਮਾਲ ਦੀ ਗੱਲ ਆ ਬਈ ਕਚਹਿਰੀ ਵਿੱਚ ਉਹਦੇ ਘਰਦਿਆਂ ਨੇ ਆਪਣੇ ਬੱਚੇ ਦੇ ਖਿਲਾਫ ਆਗਾਹੀ ਦਿੱਤੀ ਹੈ ਵੀ ਸਾਡੇ ਪੁੱਤਰ ਨੇ ਚੰਗਾ ਨਹੀਂ ਕੀਤਾ। ਪਰ ਸਾਡਾ ਆਦਰਸ਼ ਮਦਨ ਲਾਲ ਢੀਂਗਰਾ ਆ, ਸਾਡਾ ਆਦਰਸ਼ ਸੈਯਦ ਆਦਿਲ ਹੁਸੈਨ ਸ਼ਾਹ ਆ, ਜਿਹਨੇ ਘੋੜੇ ਤੇ ਪਹਿਲਾਂ ਬੱਚਿਆਂ ਨੂੰ ਸੈਰਾਂ ਕਰਾਉਂਦਾ ਸੀ, ਫਿਰ ਉਹਨੇ ਮੋਢਿਆਂ ਤੇ ਚੱਕ ਕੇ ਜ਼ਖਮੀਆਂ ਨੂੰ ਬਚਾਉਣ ਦਾ ਯਤਨ ਕੀਤਾ, ਜਿਹੜੇ ਉੱਥੇ ਸੈਲਾਨੀ ਗਏ ਸਨ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ ਤੇ ਫਿਰ ਉਹਨੂੰ ਵੀ ਮੌਤ ਦਾ ਸਾਹਮਣਾ ਕਰਨਾ ਪਿਆ ਤੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਸਾਡਾ ਆਦਰਸ਼ ਉਹ ਆ। ਸਾਡਾ ਆਦਰਸ਼ ਭਾਈ ਕਨ੍ਹਈਆ ਆ, ਜਿਹੜਾ ਦੁਸ਼ਮਣ ਦੇ ਮੂੰਹ 'ਚ ਵੀ ਪਾਣੀ ਪਾਉਂਦਾ ਸੀ ਗੁਰੂ ਜੀ ਦੇ ਹੁਕਮ ਅਨੁਸਾਰ, ਕਿਉਂਕਿ ਸਾਡੀ ਲੜਾਈ ਇਨਸਾਨਾਂ ਨਾਲ ਨਹੀਂ ਹਨ, ਬੁਰੀ ਬੁਰੀ ਚੀਜ਼ ਨਾਲ ਆ। ਜਿਹੜੀ ਮਾੜੀ ਚੀਜ਼, ਉਹਦੇ ਖਿਲਾਫ ਸਾਡੀ ਲੜਾਈ ਹੈ, ਬੰਦਿਆਂ ਦੇ ਖਿਲਾਫ ਲੜਾਈ ਨਹੀਂ। ਸਾਡਾ ਆਦਰਸ਼ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਆ, ਲੇਕਿਨ ਜਿਨ੍ਹਾਂ ਇਹਨਾਂ ਸੰਘ ਪਰਿਵਾਰ ਦੇ ਮੈਂਬਰਾਂ ਦਾ ਆਦਰਸ਼ ਹਿਟਲਰ ਆ। ਇਹਨਾਂ ਦਾ ਆਦਰਸ਼ ਉਹ ਆ ਜਿਹੜਾ ਅੱਤਵਾਦੀਆਂ ਦਾ ਕਾਰਾ ਕਰਨ ਵਾਲਾ ਆ, ਜਿਹੜਾ ਬੰਦੇ ਮਾਰ ਕੇ ਪ੍ਰਸੰਨ ਹੁੰਦਾ, ਬੱਲੇ ਬੱਲੇ। ਇਹਨੂੰ ਰਾਤ ਨੂੰ ਨੀਂਦ ਤਾਂ ਹੀ ਖੁੱਲ੍ਹ ਕੇ ਆਉਂਦੀ ਜੇ ਕੋਈ ਚਾਰ ਬੰਦੇ ਮਰ ਜਾਣ ਤਾਂ। ਜੇ ਸ਼ਾਂਤੀ ਹੋ ਜਾਏ ਕਿਤੇ ਤਾਂ ਲੋਕਾਂ 'ਚ ਭਾਈਚਾਰਕ ਏਕਤਾ ਬਣ ਜਾਏ, ਤਾਂ ਫਿਰ ਉਹ ਰਾਤ ਨੂੰ ਨੀਂਦ ਨਹੀਂ ਸੌਂਦੇ ਚੰਗੀ। ਮੈਂ ਇਹੀ ਬਾਰ ਦੁਹਰਾਉਣਾ ਗੱਲ ਵੀ ਅਸਲੀ ਗੱਲ ਸਾਹਮਣੇ ਆ ਰਹੀ ਹੈ ਹੁਣ ਲਗਾਤਾਰ ਹੀ, ਵੀ ਇਹ ਸੰਘ ਪਰਿਵਾਰ ਵਾਲੇ ਭਾਰਤ 'ਚ ਕੀ ਕਰਨਾ ਚਾਹੁੰਦੇ ਆ ਤੇ ਜਿਹੜੇ ਮੁਸਲਮਾਨਾਂ 'ਚ ਅੱਤਵਾਦੀ ਤੱਤ ਬੈਠੇ ਆ, ਉਹ ਕੀ ਕਰਨਾ ਚਾਹੁੰਦੇ, ਦੋਨਾਂ ਦਾ ਕਾਰਜ ਇੱਕੋ ਹੀ ਆ। ਤੇ ਸਾਡਾ ਕਾਰਜ ਇਹ ਆ ਵੀ ਅਸੀਂ ਏਕ ਪਿਤਾ ਏਕਸ ਕੇ ਹਮ ਬਾਰਕ ਦੇ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਵੀ ਅਸੀਂ ਇੱਕੋ ਦੇ ਬੱਚੇ ਆ, ਅਸੀਂ ਉਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਈਏ। ਉਸ ਵਿਚਾਰਧਾਰਾ ਨੂੰ, ਜਿਹੜੀ ਵਿਚਾਰਧਾਰਾ ਭਾਈਚਾਰਕ ਏਕਤਾ ਵਧਾਉਂਦੀ ਆ, ਜਿਹੜੀ ਜਲਿਆਂਵਾਲੇ ਬਾਗ ਵਾਂਗਰ ਲੋਕਾਂ ਨੂੰ ਇਕੱਠਿਆਂ ਹੋ ਕੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਗੋਲੀਆਂ ਛਾਤੀਆਂ 'ਚ ਖਾਣ ਦਾ ਜਜ਼ਬਾਤ ਪੈਦਾ ਕਰਦੀ ਆ, ਸਾਡੀ ਉਹ ਆ ਵਿਰਾਸਤ। ਅਸੀਂ ਉਸ ਵਿਰਾਸਤ ਨੂੰ ਕਾਇਮ ਰੱਖਣਾ ਆ। ਜਿਹੜੀ ਵਿਰਾਸਤ ਉਹ ਲਿਆਉਣਾ ਚਾਹੁੰਦੇ ਤਬਾਹੀ ਵਾਲੀ, ਉਹਦੇ 'ਚ ਨਹੀਂ ਜਾਣਾ ਅਸੀਂ। ਇਸ ਲਈ ਫਿਰ ਮੇਰੀ ਭਾਰਤੀ ਲੋਕਾਂ ਨੂੰ ਅਪੀਲ ਆ ਤੇ ਹਿਮਾਂਸ਼ੀ ਬੇਟੀ ਦੀ ਗੱਲ ਸੁਣਨ ਤੋਂ ਬਾਅਦ ਹੁਣ ਤਾਂ ਗੱਲ ਸਾਫ਼ ਹੋ ਗਈ ਨਾ ਵੀ ਭਾਰਤ ਦੀ ਫੌਜ ਕੀ ਚਾਹੁੰਦੀ ਆ। ਭਾਰਤ ਦੀ ਫੌਜ ਚਾਹੁੰਦੀ ਆ ਅਮਨ ਰਵੇ, ਕਿਸੇ ਧਰਮ ਤੇ ਜਾਤੀ ਦੇ ਖਿਲਾਫ ਨਫ਼ਰਤ ਨਾ ਪੈਦਾ ਹੋਵੇ। ਜਦਕਿ ਸੰਘ ਪਰਿਵਾਰ ਇਹ ਚਾਹੁੰਦਾ ਵੀ ਸਾਡੀਆਂ ਆਰਮਡ ਫੋਰਸਸ, ਸਾਡੀ ਬਿਊਰੋਕਰੇਸੀ, ਇਹਦੇ ਵਿੱਚ ਵੀ ਜ਼ਹਿਰ ਭਰ ਦਿੱਤਾ ਜਾਏ। ਉਹ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਕਦੀ ਕਦੀ ਉਹ ਦੇਸ਼ ਭਗਤੀ ਦੇ ਨਾਮ ਤੇ, ਕਦੀ ਉਹ ਅਖਲਾਕ ਬਣਾਉਣ ਦੇ ਨਾਮ ਤੇ, ਕਦੀ ਤਾਂ ਉੱਚੀਆਂ ਕਦਰਾਂ ਕੀਮਤਾਂ, ਪੁਰਾਣੀ ਵਿਰਾਸਤ ਨੂੰ ਕਾਇਮ ਕਰਨ ਲਈ ਹਿੰਦੂ ਧਰਮ ਦੀ ਨੂੰ ਉਹ ਦੁਹਾਈ ਪਾਉਂਦੇ ਆ। ਉਹ ਸਵੇਰ ਜਦੋਂ ਇਦਾਂ ਦਾ ਵਾਤਾਵਰਨ ਸਿਰਜਿਆ ਜਾਂਦਾ ਤਾਂ ਫਿਰ ਲੋਕਾਂ 'ਚ ਕੁਦਰਤੀ ਜ਼ਹਿਰ ਦੀਆਂ ਭਾਵਨਾਵਾਂ ਭਰ ਜਾਂਦੀਆਂ। ਪਰ ਸਾਨੂੰ ਖੁਸ਼ੀ ਹੈ, ਭਾਰਤ ਦੇ ਜਵਾਨ, ਭਾਰਤ ਦੀ ਫੌਜ, ਭਾਰਤ ਦਾ ਬਹੁਤ ਵੱਡਾ ਹਿੱਸਾ ਆਬਾਦੀ ਦਾ ਹਾਲੇ ਵੀ ਭਾਈਚਾਰਕ ਏਕਤਾ ਦਾ ਹਾਮੀ ਆ। ਸਾਨੂੰ ਆਪਣੀ ਫੌਜ ਤੇ ਵੀ ਇਸ ਗੱਲ ਦਾ ਮਾਣ ਆ ਕਿ ਉਹ ਹਾਲੇ ਸੰਘ ਦੀ ਫਿਰਕੂ ਵਿਚਾਰਧਾਰਾ ਨੂੰ ਰੱਦ ਕਰਨ ਵਾਲੇ ਆ, ਰੱਦ ਕਰ ਰਹੇ ਆ। ਔਰ ਸਾਨੂੰ ਭਾਈਚਾਰਕ ਏਕਤਾ ਦੀ ਲੋੜ ਆ। ਬਸ ਮੈਂ ਆਪਣੀ ਬੇਨਤੀ ਦੁਹਰਾਉਣੀ ਚਾਹੁੰਦਾ ਆ ਵੀ ਜਿਹੜਾ 22 ਅਪ੍ਰੈਲ ਨੂੰ ਕਾਰਾ ਕੀਤਾ ਅੱਤਵਾਦੀਆਂ ਨੇ, ਉਹਦੇ ਖਿਲਾਫ ਤਾਂ ਨਫ਼ਰਤ ਕਰੋ। ਅੱਤਵਾਦੀ ਮਾੜੇ, ਪਰ ਅੱਤਵਾਦੀਆਂ ਨੂੰ ਮਾੜਾ ਕਹਿ ਕੇ ਮੁਸਲਮਾਨ ਮਾੜੇ ਨਹੀਂ ਹੋ ਜਾਂਦੇ। ਜੇ ਗੰਗੂ ਬ੍ਰਾਹਮਣ ਜਾਤੀ ਦੇ ਨੇ ਮਾਤਾ ਗੁਜਰੀ ਤੇ ਬੱਚਿਆਂ ਨੂੰ ਫੜਾ ਦਿੱਤਾ, ਉਹਨਾਂ ਦੀ ਜਾ ਕੇ ਉਹਨਾਂ ਦੀ CID ਦੇ ਦਿੱਤੀ, ਤਾਂ ਫਿਰ ਇਹਦਾ ਅਰਥ ਇਹ ਨਹੀਂ ਹੈ ਵੀ ਸਾਰਾ ਹਿੰਦੂ ਭਾਈਚਾਰਾ ਤੇ ਬ੍ਰਾਹਮਣ ਭਾਈਚਾਰਾ ਮਾੜਾ ਆ। ਅਸੀਂ ਉਹਨੂੰ ਨਫ਼ਰਤ ਨਹੀਂ ਕਰਦੇ, ਗੰਗੂ ਬ੍ਰਾਹਮਣ ਨਾਲ ਸਾਡੀ ਨਫ਼ਰਤ ਆ। ਇਸ ਤਰ੍ਹਾਂ ਸਿੱਖ ਇਤਿਹਾਸ ਵਿੱਚ ਵੀ ਬਹੁਤ ਗੱਦਾਰ ਬਣੇ ਆ, ਜਿਨ੍ਹਾਂ ਨੇ ਸਿੱਖ ਫੌਜਾਂ ਨਾਲ ਗੱਦਾਰੀ ਕੀਤੀ ਹੈ, ਪਰ ਸਾਡਾ ਸਿੱਖੀ ਨਾਲ ਕੋਈ ਵਿਰੋਧ ਨਹੀਂ ਹੈ। ਉਹ ਜਿਹੜੇ ਚੰਦ ਬੰਦੇ ਆ, ਉਹਨਾਂ ਨਾਲ ਵਿਰੋਧ, ਅੰਧਕਾਰਿਆਂ ਨਾਲ ਵਿਰੋਧ ਆ। ਮੁਸਲਮਾਨਾਂ 'ਚ ਵੀ ਐਸੇ ਬੰਦੇ ਹੈਗੇ ਜਿਨ੍ਹਾਂ ਨੇ ਕੰਮ ਕੀਤੇ ਮਾੜੇ। ਸਾਡਾ ਮੁਸਲਮਾਨਾਂ ਦੇ ਨਾਲ ਵਿਰੋਧ ਨਹੀਂ, ਉਹਨਾਂ ਮਾੜੇ ਬੰਦਿਆਂ ਨਾਲ ਵਿਰੋਧ ਆ। ਬਸ ਬੁਰਾਈ ਦਾ ਵਿਰੋਧ ਤਾਂ ਕਰਨੀ ਆ, ਇਨਸਾਨੀਅਤ ਦੀ ਵਿਰੋਧਤਾ ਨਹੀਂ ਕਰਨੀ। ਇਹੀ ਅੱਜ ਦਾ ਸੁਨੇਹਾ ਆ।